ਬੇਲੀਓ, ਅੱਜ ਪਤਾ ਲੱਗਿਆ ਵੀ ਇਮਾਨਦਾਰੀ ਤੇ ਦਿਲ ਦਰਿਆ ਜਿਹੜੇ ਰਾਜਸਥਾਨ ਵਾਲੇ ਭਰਾ, ਉਹ ਕਿੰਨੇ ਜ਼ਿਆਦਾ ਹੁੰਦੇ ਆ। ਅਸੀਂ ਨਾ ਖੇਤੋਂ ਆ ਰਹੇ ਸੀਗੇ ਤੇ ਬਾਈ ਕੋਲੇ ਡਲੇ ਵਾਲਾ ਨੂਨ ਸੀਗਾ ਤੇ ਫੋਨ ਅਸੀਂ ਭੁੱਲ ਕੇ ਘਰੇ, ਤੇ ਬਾਈ ਕਹਿੰਦਾ ਵੀ ਤੁਸੀਂ ਨੂਨ ਲੈ ਜਾਓ ਤੇ ਪੈਸੇ ਸਾਨੂੰ ਘਰੇ ਜਾ ਕੇ ਗੂਗਲ ਪੇ ਕਰ ਦਿਓ। ਪਰ ਸਾਡਾ ਬਾਈ ਦਿਲ ਨਹੀਂ ਮੰਨਿਆ, ਅਸੀਂ ਬਾਈ ਨੂੰ ਆਪਦਾ ਫੋਨ ਨੰਬਰ ਦੇ ਆਏ ਤੇ ਬਾਈ ਨੂੰ ਅਸੀਂ ਆਖਿਆ ਵੀ ਘਰੇ ਆ ਜਾ ਤੇ ਘਰੇ ਆ ਕੇ ਤੇਥੋਂ ਨੂਨ ਲਵਾਂਗੇ। ਤੇ ਬਾਈ ਨੂੰ ਪਹਿਲਾਂ ਰੋਟੀ ਪਾਣੀ ਖਵਾਇਆ ਤੇ ਉਦੋਂ ਬਾਅਦ ਬਾਈ ਤੋਂ ਆਪਾਂ ਜਿਹੜਾ ਨੂਨ ਲਿਆ, ਪਸ਼ੂਆਂ ਵਾਸਤੇ ਵੀ ਲਿਆ ਤੇ ਬਾਈ ਕੋਲੇ ਦੋ ਤਿੰਨ ਆਈਟਮਾਂ ਹੋਰ ਵੀ ਸੀਗੀਆਂ ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਨਮਸਤੇ ਬਾਈ ਜੀ।
ਬਾਈ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਭਰਾ?
ਮੇਰਾ ਨਾਮ ਮੈਂ ਜੀ ਰਾਜਸਥਾਨ ਚੋਂ ਆਇਆ, ਗੰਗਾਨਗਰ।
ਜੀ।
ਪਦਮਪੁਰ ਕੈਂਚੀਆਂ ਜੀ।
ਜੀ।
ਤੇ ਆਪਾਂ ਪਸ਼ੂਆਂ ਡੰਗਰਾਂ ਵਾਸਤੇ ਨਮਕ ਵੇਚਦੇ ਹਾਂ, ਘਰੇ ਖਾਣ ਵਾਸਤੇ ਵੀ ਹੁੰਦਾ ਜੀ।
ਜੀ।
ਜਿਹੜਾ ਵਾਈਟ ਹੈ ਇਹ ਰਾਨੀ ਨਮਕ ਹੁੰਦਾ ਜੀ ਪਸ਼ੂਆਂ ਵਾਸਤੇ ਜੀ।
ਜੀ ਬਾਈ।
ਇਹ ਸੇਂਧਾ ਨਮਕ ਹੁੰਦਾ ਜੀ ਘਰੇ ਖਾਣ ਵਾਸਤੇ। ਜਿਹੜਾ ਇਹ ਕਾਲਾ ਨਮਕ ਹੈ ਜੀ, ਇਹ ਦਹੀਂ ਲੱਸੀ ਵਾਸਤੇ ਵਰਤਿਆ ਜਾਂਦਾ ਜੀ, ਵਧੀਆ ਹੁੰਦਾ ਜੀ।
ਜੀ। ਜੀ।
ਇਹਦੇ ਪੀਸਿਆ ਵੀ ਹੁੰਦਾ ਆਪਣੇ ਕੋਲੇ, ਇਹਦੇ ਪੀਸਿਆ ਜੀ।
ਜੀ।
ਜਿਹੜਾ ਨਮਕ ਹੈ ਜੀ, ਇਹ ਹੈਗਾ ਦਹੀਂ ਲੱਸੀ ਮਸਾਲੇ ਵਾਸਤੇ ਜੀ।
ਠੀਕ ਹੈ ਬਾਈ।
ਆਹ ਕਾਲਾ ਨਮਕ ਹੈ ਜੀ।
ਜੀ।
ਤੇ ਜਿਹੜਾ ਆਹ ਨਮਕ ਹੈ, ਇਹ ਸੇਂਧਾ ਨਮਕ ਹੈ ਬਾਈ ਜੀ।
ਅੱਛਾ, ਇਹ ਸੇਂਧਾ ਨਮਕ ਆ ਗਿਆ।
ਹਾਂਜੀ, ਦਾਲ ਸਬਜ਼ੀ ਵਾਸਤੇ ਜੀ। ਇਹ ਜੂਸ ਜਸ।
ਸਭ ਤੋਂ ਪਹਿਲਾਂ ਤਾਂ ਬਾਈ ਜੇ ਆਪਾਂ ਗੱਲ ਕਰੀਏ ਵੀ ਕਿੰਨਾ ਟਾਈਮ ਹੋ ਗਿਆ ਬਾਈ ਇਹ ਕੰਮ ਕਰਦੇ ਨੂੰ ਤੈਨੂੰ?
ਮੈਨੂੰ ਬਈ ਘੱਟੋ ਘੱਟ ਹੋ ਗਏ 2 ਸਾਲ।
2 ਸਾਲ ਹੋ ਗਏ।
ਹਾਂਜੀ।
ਵਧੀਆ ਚੱਲਦਾ ਕੰਮ ਕਾਰ? ਠੀਕ ਆ ਬਾਈ?
ਬਸ ਵਧੀਆ ਹੋਈ ਜਾਂਦਾ ਟਾਈਮ ਪਾਸ ਬਈ ਯਾਰ।
ਠੀਕ ਆ ਬਾਈ।
ਹੋਰ ਦਾਲ ਰੋਟੀ ਚੱਲੀ ਜਾਂਦੀ, ਜਵਾਕਾਂ, ਛੋਟੇ ਛੋਟੇ ਜਵਾਕ ਹੈ।
ਠੀਕ ਆ। ਤੁਹਾਡਾ ਸਾਰਾ ਪਰਿਵਾਰ ਹੀ ਬਾਈ ਦੇਖਿਆ ਨਾ, ਨਾਲ ਬੱਚਾ ਵੀ ਆ ਤੁਹਾਡੇ।
ਹਾਂਜੀ। ਹਾਂ ਹਾਂ, ਬਸ ਆਪਣੀ ਆ ਐਡੀ ਫੈਮਿਲੀ ਹੈ ਜੀ।
ਜੀ ਬਾਈ।
ਹਾਂਜੀ।
ਤੇ ਜ਼ਿਆਦਾਤਰ ਬਾਈ ਪੰਜਾਬ 'ਚ ਹੀ ਆਉਣਾ ਫਿਰ ਵੇਚਣ?
ਹਾਂ, ਜ਼ਿਆਦਾਤਰ ਵੀ ਮੈਂ ਪੰਜਾਬ 'ਚ ਹੀ ਵੇਚਦਾ ਜੀ।
ਜੀ ਬਾਈ।
ਹਾਂਜੀ, ਬਾਕੀ ਜਦੋਂ ਜਿਵੇਂ ਖਤਮ ਹੋ ਗਿਆ, ਉਦੋਂ ਘਰੇ 5-10 ਦਿਨ ਲਾ ਆਈਦੇ, ਫਿਰ ਫਿਰ ਵਾਪਸ ਆਏ ਨਹੀਂ।
ਠੀਕ ਆ ਬਾਈ। ਕਿੰਨਾ ਮਾਲ ਬਾਈ ਲੈ ਆਉਣਾ ਜੇ ਆਪਾਂ ਦੇਖੀਏ ਗੱਡੀ 'ਚ?
ਗੱਡੀ 'ਚ ਬਈ ਵੱਧ ਤੋਂ ਵੱਧ ਮੈਂ ਬਸ 15-20 ਕੁਇੰਟਲ ਵਜਨ ਪਾਉਂਦਾ, ਪਾਉਣ ਨੂੰ ਤਾਂ ਵੱਧ ਵੀ ਪੈ ਜਾਂਦਾ, ਪਰ ਆਪਾਂ ਇੰਨਾ ਵਜਨ ਲੈ ਕੇ ਘੁੰਮਦੇ ਨਹੀਂ।
ਜੀ ਬਾਈ।
ਹਾਂ, ਬਾਕੀ ਐਂ ਨਾ ਜੀ, ਜਿੰਨਾ ਛੇਤੀ ਵਿਕ ਜਾਂਦਾ ਪਰ ਘਰੇ ਵੀ ਗੇੜਾ ਵੱਜ ਜਾਂਦਾ ਜੀ।
ਜੀ ਬਾਈ।
ਤਾਂ ਕਰਕੇ ਹੁਣ 10 ਕੁ ਕੁਇੰਟਲ ਇਹ ਰਾਨੀ ਪਾਇਆ ਸੀਗਾ ਜੀ ਅਤੇ 3 ਕੁ ਕੁਇੰਟਲ ਸੇਂਧਾ ਪਾਇਆ ਸੀਗਾ ਬਸ।
ਜੀ। ਜੀ। ਤੇ ਇਹ ਬਾਈ ਜਿਹੜਾ ਤੁਸੀਂ ਨੂਨ ਲੈ ਕੇ ਕਿੱਥੋਂ ਆਉਣੇ ਭਰਾ?
ਇਹ ਆਪਾਂ ਨੂੰ ਵੀ ਨਹੀਂ ਪਤਾ, ਆਪਾਂ ਤਾਂ ਉੱਧਰੋਂ ਇਕੱਠਾ ਮੰਗਵਾਉਂਦੇ ਹਾਂ ਗੁਜਰਾਤ ਤੋਂ ਹੀ।
ਜੀ।
ਉੱਥੋਂ ਫਿਰ।
ਤੇ ਹੁਣ ਜੇ ਆਹ ਦੇਖੀਏ ਆਪਾਂ ਪਸ਼ੂਆਂ ਵਾਲਾ ਨੂਨ ਬਾਈ, ਕੀ ਰੇਟ ਆ?
ਇਹ 40 ਰੁਪਏ ਕਿੱਲੋ ਬਾਈ ਜੀ, ਪਸ਼ੂਆਂ ਵਾਸਤੇ।
ਪਸ਼ੂਆਂ ਵਾਲਾ 40 ਰੁਪਏ ਕਿਲੋ ਆ।
ਹਾਂਜੀ।
ਤੇ ਜਿਹੜਾ ਆਪਾਂ ਕਾਲਾ ਨੂਨ ਕਹਿ ਦਈਏ, ਜਿਵੇਂ ਆਹ ਡਲੇ ਵਾਲਾ ਆ ਗਿਆ।
ਇਹ ਬਾਈ ਜੀ ਦੋ ਤਰ੍ਹਾਂ 'ਚ ਆਉਂਦੇ ਆ, ਸਸਤਾ ਵੀ ਆਉਂਦਾ, ਉਹ ਸਿੱਲੀ ਵਾਲਾ ਨਮਕ ਹੁੰਦਾ ਜੀ।
ਜੀ।
ਉਹ ਥੋੜ੍ਹਾ 50-60 ਰੁਪਏ ਕਿੱਲੋ ਵੀ ਵਿਕ ਜਾਂਦਾ, ਉਹ ਅਸੀਂ ਰੱਖਦੇ ਨਹੀਂ।
ਜੀ।
ਇਹ ਤੋੜੇ ਵਾਲਾ ਨਮਕ ਹੁੰਦਾ ਜੀ, ਤੋੜੇ 'ਚ ਪੱਕਦਾ ਇਹ, ਮਟਕੇ ਵਾਲਾ ਨਮਕ ਕਹਿ ਦਿੰਦੇ ਜਿਹਨੂੰ ਜੀ।
ਜੀ। ਜੀ। ਜੀ ਬਾਈ।
ਇਹ ਉਹ ਹੈ ਜੀ।
ਇਹ ਕੀ ਰੇਟ ਆ ਬਾਈ?
ਇਹ 100 ਰੁਪਏ ਕਿੱਲੋ ਬਾਈ ਜੀ।
ਇਹ 100 ਰੁਪਏ। ਤੇ ਜੇ ਪੀਸਿਆ ਵਾ ਲੈਣਾ ਹੋਵੇ?
ਪੀਸਿਆ ਵੀ ਊਂ ਤਾਂ ਪਿਸਾਈ ਪਾ ਕੇ 120 ਵੇਚਦੇ ਆ, ਊਂ 100 ਰੁਪਏ ਵੇਚਦੇ ਨੇ।
ਅੱਛਾ, ਉਹ ਵੀ 100 ਰੁਪਏ ਦੇ ਦਿੰਦੇ ਆ।
ਹਾਂਜੀ।
ਤੇ ਆਹ ਆ ਗਿਆ ਬਾਈ ਜਿਹੜਾ ਕਾਲਾ ਨੂਨ, ਇਹ ਕਾਲਾ ਨੂਨ ਆ ਗਿਆ।
ਕਾਲਾ ਨਮਕ ਜੀ।
ਤੇ ਜਿਹੜਾ ਸੇਂਧਾ ਨਮਕ ਆ ਬਾਈ?
ਸੇਂਧਾ ਨਮਕ ਆਹ ਡਲੇ ਦਾ ਪੀਸਿਆ ਹੋਇਆ ਜੀ।
ਜੀ ਬਾਈ। ਇਹ ਕੀ ਰੇਟ ਆ ਬਾਈ?
ਇਹ ਡਲਾ 80 ਰੁਪਏ ਕਿੱਲੋ ਜੀ।
ਤੇ ਉਹ 100 ਰੁਪਏ ਕਿਲੋ ਜੀ।
ਠੀਕ ਆ। ਅੱਛਾ, ਤੇ ਪੀਸਿਆ ਵਾ ਆ ਗਿਆ 100 ਰੁਪਏ ਸੇਂਦਾ ਨਮਕ।
ਹਾਂਜੀ, ਬਾਕੀ ਪਿਆਈ ਪੈ ਜਾਂਦੀ, ਖਰਚਾ ਪੈ ਜਾਂਦਾ, ਹੋਰ ਕੁਛ ਨਹੀਂ।
ਠੀਕ ਆ। ਤੇ ਇੱਕ ਬਾਈ ਆਹ ਤੇਰੇ ਕੋਲੇ ਤੋਂ ਆਪਾਂ ਨੂੰ ਵੀ ਦਿੱਤਾ
ਇਹ ਸਪੈਸ਼ਲ ਦਹੀਂ ਲੱਸੀ ਵਾਲਾ ਮਸਾਲਾ ਬਾਈ ਜੀ ਆਪਣੇ ਕੋਲੇ। ਇਹ 'ਚ ਜਿਵੇਂ ਕਾਲੀ ਮਿਰਚ, ਜਵੈਣ, ਜੀਰਾ, ਮਲੱਠੀ, ਹਰੜਾਂ, ਕੋੜ ਤੁੰਬਾ ਸਾਰਾ ਕੁਛ ਪੀਸ ਕੇ ਆਪਣਾ ਆਪ ਦਾ ਤਿਆਰ ਕਰਿਆ ਹੋਇਆ।
ਜੀ।
ਇਹ ਦਹੀਂ ਲੱਸੀ ਸਲਾਦ ਵਾਸਤੇ ਬਹੁਤ ਵਧੀਆ ਮਸਾਲਾ ਜੀ।
ਇਹ ਕੀ ਰੇਟ ਆ ਬਾਈ?
ਇਹ 50 ਰੁਪਏ ਦਾ ਪਾਈ ਹੈ, 200 ਰੁਪਏ ਕਿਲੋ ਬਾਈ ਜੀ।
200 ਰੁਪਏ ਕਿਲੋ।
ਹਾਂਜੀ।
ਤੇ ਬਾਈ ਯਾਰ ਇੱਕ ਗੱਲ ਦੱਸ ਵੀ ਅਸੀਂ ਜਦੋਂ ਖੇਤੋਂ ਆ ਰਹੇ ਸੀਗੇ, ਅਸੀਂ ਤੈਨੂੰ ਆਖਿਆ ਸੀ ਵੀ ਸਾਡਾ ਫੋਨ ਘਰੇ ਰਹਿ ਗਿਆ, ਤੇ ਤੂੰ ਸਾਨੂੰ ਆਖਿਆ ਵੀ ਯਾਰ ਕੋਈ ਨਾ ਸਾਨੂੰ ਘਰੇ ਜਾ ਕੇ ਗੂਗਲ ਪੇ ਕਰ ਦਿਓ ਪੈਸੇ।
ਹਾਂ ਮੈਂ ਹਾਂਜੀ, ਮੈਂ ਕਿਹਾ ਸੀ, ਮੈਂ ਕਿਹਾ ਲੈ ਜਾਓ, ਕੋਈ ਗੱਲ ਨਹੀਂ, ਤੁਹਾਡੇ ਪੈਸੇ ਕਿੱਥੇ ਜਾਂਦੇ, ਖਾਤੇ ਕਰਵਾ ਦਿਓ, ਜਦੋਂ ਮਰਜ਼ੀ ਦੇ ਦਿਓ।
ਤੇ ਵਿਸ਼ਵਾਸ ਬਾਈ ਕਿਵੇਂ ਕੀਤਾ? ਹੋ ਸਕਦਾ ਸੀ ਕੋਈ ਮੰਨ ਲਓ ਤੈਨੂੰ ਨਾ ਕਰਦੇ।
ਨਹੀਂ ਨਹੀਂ ਬਾਈ, ਪੰਜਾਬ 'ਚ ਬਹੁਤ ਤੁਹਾਡੇ ਵਰਗੇ ਭਰਾ ਮਿਲਦੇ ਆ, ਅਸੀਂ ਐਂ ਕਈ ਵਾਰੀ ਨਹੀਂ ਹੁੰਦੇ ਬਾਈ, ਖਾਤਾ ਨੰਬਰ ਲੈ ਜਾਂਦੇ ਆ, 5-10 ਦਿਨਾਂ ਤੋਂ ਪਾ ਦਿੰਦੇ ਪੈਸੇ।
ਹੂੰ। ਠੀਕ ਆ।
ਹਾਂਜੀ।
ਐਂ ਤਾਂ ਨਹੀਂ ਕੋਈ ਵੀ ਠੱਗੀ ਠੋਰੀ ਵਾਲਾ ਕੰਮ ਤਾਂ ਨਹੀਂ ਬਾਈ ਹੋਇਆ ਕਿਤੇ?
ਨਹੀਂ ਨਹੀਂ, ਆਪਣੇ ਨਾਲ ਤਾਂ ਬਾਈ ਕਦਾ ਹਜੇ ਤੱਕ ਹੋਇਆ ਨਹੀਂ, ਜਦੋਂ ਦਾ ਮੈਂ ਨੂਣ ਵੇਚਣ ਲੱਗਿਆ। ਤੁਹਾਡੇ ਵਰਗੇ ਭਰਾ ਖਾਤਾ ਨੰਬਰ ਲੈ ਜਾਂਦੇ, ਪੈਸੇ ਪਾ ਦਿੰਦੇ।
ਠੀਕ ਆ ਬਾਈ।
ਕਈ ਵਾਰੀ ਨਗਦ ਕਿਸੇ ਕੋਲ ਨਹੀਂ ਹੁੰਦੇ। ਹੁਣ ਜਿਵੇਂ ਤੁਸੀਂ ਖੇਤੋਂ ਆਈ ਜਾਂਦੇ ਸੀ, ਤੁਸੀਂ ਕਹੇ ਸਾਡੇ ਕੋਲ ਹੈ ਨਹੀਂ, ਫੋਨ ਵੀ ਹੈ ਨਹੀਂ ਜੇਬ 'ਚ।
ਹੂੰ ਹੂੰ ਜੀ।
ਮੈਂ ਕਿਹਾ ਚੱਲ ਤੁਸੀਂ ਖਾਤੇ ਘਰੇ ਜਾ ਕੇ ਪਾ ਦਿਓ ਜੀ।
ਹੂੰ। ਤੇ ਬਹੁਤ ਵਧੀਆ ਲੱਗਿਆ ਬਾਈ।
ਬਸ ਐਂ।
ਤੇ ਜੇ ਕੋਈ ਬਾਈ ਆਪਣੇ ਭਰਾ ਨੇ ਜ਼ਿਆਦਾ ਆਪਾਂ ਕਹੀਏ ਵੀ ਤੁਹਾਡੇ ਤੋਂ ਨੂਨ ਲੈਣਾ ਹੋਵੇ, ਕੋਈ ਜ਼ਿਆਦਾ ਦੂਰੀ ਤੇ ਫੋਨ ਕਰੇ ਤੁਹਾਨੂੰ ਉੱਥੇ ਭੇਜ ਦੋ, ਲੈ ਕੇ ਜਾ ਵੜੋਗੇ ਬਾਈ?
ਲੈ ਕੇ ਜਾ ਵੜਾਂਗੇ ਵੀਰੇ, ਐ ਨਾ ਕੋਈ ਹੁਣ 5-10 ਕਿਲੋ ਪਿੱਛੇ ਦਾ ਹੁਣ ਇੰਨੀ ਦੂਰ ਜਾਈਦਾ ਵੀ ਨਹੀਂ ਹੁਣ ਜਿਵੇਂ।
ਕੋਈ ਕੁਆਂਟਲ 2 ਕੁਆਂਟਲ ਲੈਣਾ ਹੋਵੇ?
ਹਾਂ, ਕੁਆਂਟਲ 5-10 ਕੁਆਂਟਲ ਲੈਣਾ ਹੋਵੇ ਫਿਰ ਤਾਂ ਸਪੈਸ਼ਲ ਜਾਇਆ ਵੀ ਜਾਂਦਾ ਜੀ।
ਠੀਕ ਆ। ਤੇ ਇੱਕ ਵਾਰੀ ਆਪਦਾ ਫੋਨ ਨੰਬਰ ਬੋਲ ਦੇ ਬਾਈ
ਹਾਂਜੀ। ਮੇਰਾ ਨੰਬਰ ਹੈਗਾ ਜੀ 96462 ਜੀ 81401 ਜੀ।
ਜੀ, ਇੱਕ ਵਾਰੀ ਦੁਬਾਰਾ ਦੱਸ ਦੇ।
ਮੇਰਾ ਨਾਮ ਵਿਨੋਦ ਨਾਮ ਹੈ ਜੀ, 96462 81401 ਜੀ।
ਲੈ ਵੀ ਨੰਬਰ ਕਰ ਲਿਆ ਨੋਟ। ਤੇ ਰਾਜਸਥਾਨ ਵਾਲੇ ਭਰਾ ਯਾਰ ਵਾਕਈ ਬਾਈ ਦਿਲ ਦੇ ਜਿਹੜੇ ਸਾਫ਼ ਤੇ ਖੁੱਲੇ ਹੁੰਦੇ ਆ। ਤੇ ਅੱਜ ਬਾਈ ਇਹੀ ਗੱਲ ਵਾਕਈ ਸੱਚ ਹੋ ਗਈ, ਕਿਉਂਕਿ ਜਦੋਂ ਭਰਾ ਨੂੰ ਮਿਲੇ ਤੇ ਭਰਾ ਨੇ ਜਿਹੜਾ ਦਿਲ ਹੀ ਜਿੱਤ ਲਿਆ। ਤੇ ਅੱਜ ਆਪਾਂ ਸੋਚਿਆ ਵੀ ਇੱਕ ਕਿਰਤੀ ਬੰਦੇ ਦੀ ਯਾਰ ਸਪੋਰਟ ਕਰੀਏ ਨਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।